ਇਹ ਕੀ ਹੈ? ਕੀ ਇਹ ਅੰਮ੍ਰਿਤ ਹੈ? ਨਹੀਂ। ਪਿਛਲੇ ਕਈ ਸਾਲਾਂ ਤੋਂ ਕਿਹਨੇ ਚਲਾਇਆ ਇਹ ਟ੍ਰੈਂਡ? ਸਿੱਖ ਮਹਾਰਾਜ ਨੂੰ ਕੜਾਹ ਪ੍ਰਸ਼ਾਦ ਨੂੰ ਭੋਗ ਲਾਉਣ ਵਾਸਤੇ ਇਸ ਸਟੀਲ ਦੀ ਸ੍ਰੀ ਸਾਹਿਬ ਦਾ ਇਸਤੇਮਾਲ ਕਰਦੇ ਹਨ। ਸਟੀਲ ਤਾਂ ਵੈਸੇ ਪ੍ਰਵਾਨ ਨਹੀਂ ਹੈਗੀ ਸਿੱਖ ਧਰਮ ਦੇ ਅੰਦਰ। ਔਰ ਦੂਸਰਾ, ਵਕਤ ਪੈਣ ਤੇ ਰੱਬ ਨਾ ਕਰੇ ਜੇ ਸਮਾਂ ਮਾੜਾ ਬਣ ਆਵੇ ਤਾਂ ਇਹ ਸਟੀਲ ਦੀ ਸ੍ਰੀ ਸਾਹਿਬ ਖੁੰਡੀ ਬਿਨਾਂ ਧਾਰ ਦੀ ਸਿੱਖ ਜਾਂ ਸਿੱਖਣੀ ਨੂੰ ਪ੍ਰੋਟੈਕਟ ਕਰ ਸਕਦੀ ਹੈ? ਫਿਰ ਸਾਡੇ ਸਿੱਖ ਭਰਾ ਕਿਉਂ ਪਹਿਨਦੇ ਹਨ ਖਿਡੌਣੇ? ਇਹ ਤਾਂ ਫਿਰ ਵੀ ਬਹੁਤ ਵੱਡੀ ਹੈ। ਕਈਆਂ ਦੇ ਜ਼ਿਆਦਾਤਰ ਅਸੀਂ ਦੋ ਦੋ ਇੰਚੀ ਪਾਈ ਹੋਈ ਦੇਖੀ ਹੈ, ਉਹ ਵੀ ਪੈਂਟ ਦੇ ਅੰਦਰ। ਪਹਿਲੇ ਦਸਤਾਰਾਂ ਪੱਗਾਂ ਲੁਹਾਉਣੀਆਂ, ਕੁੱਟ ਖਾਣੀ, ਬਾਅਦ ਦੇ ਵਿੱਚ ਬੇਅਦਬੀ ਦਾ ਰੌਲਾ ਪਾਉਣਾ। ਕੀ ਇਸ ਖੇਡ ਵਾਸਤੇ ਮਹਾਰਾਜ ਨੇ ਸਾਨੂੰ ਸਿੱਖੀ ਬਖਸ਼ੀ ਆ? ਮੀਰੀ ਪੀਰੀ ਦੇ ਬਾਦਸ਼ਾਹ ਨੇ ਸਿੱਖਾਂ ਨੂੰ ਦੋ ਤਲਵਾਰਾਂ ਬਖਸ਼ੀਆਂ। ਜੇ ਤੁਹਾਨੂੰ ਬਹੁਤਾ ਭਾਰ ਲੱਗਦਾ, ਘੱਟੋ ਘੱਟ ਸੌਣ ਵੇਲੇ ਅਤੇ ਕਾਰ ਦੇ ਵਿੱਚ ਤੇਜ਼ ਧਾਰ ਢਾਈ ਫੁੱਟੀ ਹੋਵੇ, ਨਾਲ ਸਲੋਤਰ ਹੋਵੇ। ਸਮਾਂ ਪੈਣ ਤੇ ਸਭ ਤੋਂ ਪਹਿਲੇ ਸਲੋਤਰ ਦਾ ਇਸਤੇਮਾਲ ਹੋਵੇ। ਸਭ ਤੋਂ ਵਧੀਆ ਕਟਾਰ ਹੋਵੇ, ਚੰਗੀ ਇਸ ਨੂੰ ਧਾਰ ਲੱਗੀ ਹੋਵੇ, ਪੇਚ ਕਬਜ਼ ਹੋਵੇ, ਖੰਜਰ ਹੋਵੇ, ਜਿਹੜਾ ਹਰ ਕਾਲੇ ਚਿੱਟੇ ਰਾਹ ਦੇ ਉੱਤੇ ਸਾਡੇ ਸਿੱਖਾਂ ਨੂੰ ਕੌਨਫੀਡੈਂਸ ਦੇਵੇ। ਕਿਉਂਕਿ ਸਮੇਂ ਨੇ ਕਦੋਂ ਘੁੰਮ ਜਾਣਾ ਇਹ ਭੈਣੋ ਵੀਰੋ ਤੁਹਾਨੂੰ ਪਤਾ ਨਹੀਂ ਲੱਗਣਾ। ਅਤੇ ਉਸ ਦਿਨ ਇਨਸਾਨ ਨੂੰ ਕੇਵਲ ਤੇ ਕੇਵਲ ਪਛਤਾਵੇ ਦੇ ਸਿਵਾਏ ਕੁਛ ਨਹੀਂ ਹੱਥ ਲੱਗਦਾ ਕਿ ਕਾਸ਼ ਸ਼ਸਤਰ ਕੋਲ ਹੁੰਦਾ ਤਾਂ ਜਾਨ ਬਚ ਸਕਦੀ ਸੀ, ਨੁਕਸਾਨ ਨਹੀਂ ਸੀ ਹੋਣਾ, ਪ੍ਰਮਾਤਮਾ ਨੇ ਨਾਲ ਹੋਣਾ ਸੀ। ਜਿਹੜੇ ਸਿੱਖ ਮਾਇਆ ਪੱਖੋਂ ਚੰਗੇ ਨੇ, ਲਾਇਸੈਂਸ ਬਣਾ ਕੇ ਹੋਰ ਵੀ ਚੰਗੇ ਸ਼ਸਤਰ ਆਪਣੇ ਕੋਲ ਰੱਖਣ। ਇਹੀ ਸਾਡਾ ਮੈਸੇਜ ਹੈ ਸਾਰਿਆਂ ਵਾਸਤੇ, ਤਾਂ ਕਿ ਸਾਰੇ ਆਪਣੇ ਘਰਾਂ ਦੇ ਵਿੱਚ ਸੁੱਖ ਸ਼ਾਂਤੀ ਦੇ ਨਾਲ ਵਸਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।